ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਸੰਤ ਮਹਾਂਪੁਰਖਾਂ ਦੇ ਪਾਸੋਂ ਸੁਣੇ ਹੋਏ ਕੁਝ ਬਚਨ ਸਾਂਝੇ ਕਰਾਂਗੇ, ਜੋ ਬਚਨ ਸਾਡੀ ਜ਼ਿੰਦਗੀ ਨੂੰ ਬਦਲ ਸਕਦੇ ਆ। ਸੰਗਤ ਜੀ, ਮਹਾਂਪੁਰਖਾਂ ਨੂੰ ਸੁਣ ਕੇ ਕੀ ਲਾਭ ਮਿਲਦਾ ਹੈ? ਸਭ ਤੋਂ ਵੱਡਾ ਲਾਭ ਮਿਲਦਾ ਹੈ ਕਿ ਮਹਾਂਪੁਰਖਾਂ ਤੋਂ ਮਿਲਦੀ ਆ ਸਾਨੂੰ ਜੁਗਤੀ, ਤੇ ਜੁਗਤੀ ਦੇ ਨਾਲ ਮਿਲਦੀ ਆ ਮੁਕਤੀ। ਜੋ ਗੱਲਾਂ ਦੀ ਸਾਨੂੰ ਸਮਝ ਨਹੀਂ ਆਉਂਦੀ ਤਾਂ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਾਨੂੰ ਉਹ ਗੱਲਾਂ ਸੌਖੀਆਂ ਕਰਕੇ ਸਮਝਾਉਂਦੇ ਨੇ। ਦੂਸਰੀ ਗੱਲ, ਕਮਾਈ ਵਾਲੇ ਸੰਤ ਮਹਾਂਪੁਰਖਾਂ ਨੇ ਖੁਦ ਕਮਾਈਆਂ ਕੀਤੀਆਂ ਨੇ, ਅੱਗੋਂ ਸਾਨੂੰ ਮੱਤ ਦਿੰਦੇ ਨੇ। ਇਸ ਕਰਕੇ ਜਦੋਂ ਵੀ ਕਿਸੇ ਸੱਚੇ ਸੰਤ ਮਹਾਂਪੁਰਖਾਂ ਦੇ ਬਚਨ ਸੁਣਨ ਨੂੰ ਮਿਲਣ ਤਾਂ ਉਹਨਾਂ ਨੂੰ ਧਿਆਨ ਦੇ ਨਾਲ ਸੁਣ ਕੇ ਮੰਨਣਾ ਚਾਹੀਦਾ ਏ। ਮਹਾਂਪੁਰਖ ਜੀ ਸਿਰਫ ਆਪਣੇ ਬਚਨ ਹੀ ਨਹੀਂ ਦਿੰਦੇ, ਆਪਣੀ ਕਮਾਈ ਵੀ ਨਾਲ ਦਿੰਦੇ ਆ। ਪਰ ਅਸਲ ਸੰਤ ਮਹਾਂਪੁਰਖ ਉਹ ਹੁੰਦੇ ਨੇ ਜੋ ਉਹ ਸੱਚੇ ਨਾਮ ਦੇ ਨਾਲ ਜੋੜਦੇ ਨੇ। ਜਿਹੜਾ ਮਨੁੱਖ ਆਪਣੇ ਨਾਮ ਦੇ ਨਾਲ, ਆਪਣੇ ਆਪ ਦੇ ਨਾਲ ਜੋੜੇ, ਉਹ ਮਹਾਂਪੁਰਖ ਨਹੀਂ। ਜੋ ਉਹ ਮਾਲਕ ਦੇ ਨਾਲ ਜੋੜੇ, ਸੱਚੇ ਨਾਮ ਦੇ ਨਾਲ ਜੋੜੇ, ਨਾਮ ਦੀ ਗੱਲ ਕਰੇ, ਉਹੀ ਅਸਲ ਮਹਾਂਪੁਰਖ ਹੈ। ਸੋ ਗੱਲ ਕਰਦੇ ਹਾਂ ਮਹਾਂਪੁਰਖਾਂ ਦੇ ਬਚਨਾਂ ਬਾਰੇ। ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਨੇ ਕਿ ਜਦੋਂ ਆਪਾਂ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ, ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਆਪਣੀ ਕੋਈ ਵੀ ਅਰਦਾਸ ਬੇਨਤੀ ਕਰਦੇ ਹਾਂ, ਕੋਈ ਚੀਜ਼ ਚਾਹੀਦੀ ਆ, ਕੋਈ ਦਾਤ ਚਾਹੀਦੀ ਆ, ਤਾਂ ਕਈ ਵਾਰ ਕੀ ਹੁੰਦਾ ਕਿ ਉਹ ਦਾਤ ਮਿਲਣ ਦੇ ਵਿੱਚ ਦੇਰੀ ਹੋ ਜਾਵੇ ਤਾਂ ਆਪਾਂ ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ ਕਿ ਵਾਹਿਗੁਰੂ ਜੀ, ਮੈਂ ਤੁਹਾਡੀ ਇੰਨੀ ਭਜਨ ਬੰਦਗੀ ਕੀਤੀ, ਮੈਂ ਇੰਨੇ ਦਿਨ ਸੇਵਾ ਕੀਤੀ, ਤੁਸੀਂ ਮੈਨੂੰ ਆਹ ਦਾਤ ਕਿਉਂ ਨਹੀਂ ਦਿੱਤੀ? ਤਾਂ ਮਹਾਂਪੁਰਖ ਜੀ ਕਹਿੰਦੇ, ਜੇਕਰ ਅਰਦਾਸ ਬੇਨਤੀ ਕੀਤੀ ਆ ਫਿਰ ਭਰੋਸਾ ਰੱਖੋ, ਕਿਉਂਕਿ ਜੇਕਰ ਤੁਹਾਨੂੰ ਉਹ ਦਾਤ ਮਿਲਣ ਦੇ ਵਿੱਚ, ਉਹ ਚੀਜ਼ ਮਿਲਣ ਦੇ ਵਿੱਚ ਦੇਰੀ ਹੋ ਰਹੀ ਹੈ ਨਾ, ਉਹਦੇ ਪਿੱਛੇ ਦੇ ਕੁਝ ਕਾਰਨ ਹੋ ਸਕਦੇ ਆ। ਪਹਿਲਾ ਕਾਰਨ ਕਿ ਜਦੋਂ ਵੀ ਕਿਸੇ ਨੇ ਕਿਸੇ ਨੂੰ ਕੁਝ ਦੇਣਾ ਹੋਵੇ ਤਾਂ ਸਭ ਤੋਂ ਪਹਿਲਾਂ ਉਸ ਬੰਦੇ ਦੀ ਪਰਖ ਕੀਤੀ ਜਾਂਦੀ ਹੈ ਵੀ ਇਹ ਮੇਰੀ ਇਸ ਕੀਮਤੀ ਚੀਜ਼ ਨੂੰ ਸੰਭਾਲਣ ਦੇ ਯੋਗ ਹੈ। ਤਾਂ ਜੇ ਤੁਸੀਂ ਵਾਹਿਗੁਰੂ ਜੀ ਤੋਂ ਮੰਗਿਆ ਹੈ ਤਾਂ ਹੋ ਸਕਦਾ ਹੈ ਦੇਰੀ ਇਸ ਕਰਕੇ ਹੋ ਰਹੀ ਆ ਕਿਉਂਕਿ ਵਾਹਿਗੁਰੂ ਜੀ ਤੁਹਾਡੀ ਪਰਖ ਕਰ ਰਹੇ ਹੋਣ, ਤੁਹਾਡਾ ਇਮਤਿਹਾਨ ਲੈ ਰਹੇ ਹੋਣ ਕਿ ਕੀ ਇਹ ਦਾਤ ਨੂੰ ਸੰਭਾਲਣ ਦੇ ਯੋਗ ਆ। ਜੇ ਯੋਗ ਹੋਏ ਤਾਂ ਜ਼ਰੂਰ ਮਿਲੇਗੀ। ਦੂਸਰਾ ਕਾਰਨ ਇਹ ਹੋ ਸਕਦਾ ਹੈ ਕਿ ਜੋ ਤੁਸੀਂ ਮੰਗਿਆ, ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਨੂੰ ਉਸ ਤੋਂ ਬਿਹਤਰ ਦੇਣਾ ਚਾਹ ਰਹੇ ਨੇ। ਅਤੇ ਤੀਸਰਾ ਕਾਰਨ ਤੁਹਾਨੂੰ ਦਾਤ ਨਾ ਮਿਲਣ ਦਾ। ਕਈ ਵਾਰ ਅਸੀਂ ਆਪਣੇ ਵੱਲੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕੀਤੀ ਹੋਈ ਸੇਵਾ, ਉਹਨਾਂ ਦੇ ਜਪੇ ਹੋਏ ਨਾਮ ਦਾ ਬੜਾ ਦਾਅਵਾ ਕਰਦੇ ਹਾਂ ਕਿ ਵਾਹਿਗੁਰੂ ਜੀ, ਮੈਨੂੰ ਤਾਂ ਇੰਨੇ ਦਿਨ ਹੋ ਗਏ ਨਾਮ ਦੀ ਕਮਾਈ ਕਰਦਿਆਂ ਨੂੰ। ਪਰ ਮਹਾਂਪੁਰਖ ਜੀ ਕਹਿੰਦੇ ਕੁਝ ਲੋਕ ਆਪਣੀ ਕੀਤੀ ਹੋਈ ਨਾਮ ਦੀ ਕਮਾਈ ਨੂੰ ਨਾਲ ਨਾਲ ਹੀ ਗਵਾ ਦਿੰਦੇ ਆ। ਨਾਮ ਦੀ ਕਮਾਈ ਜਿੰਨੀ ਕਰਨੀ ਔਖੀ ਆ, ਇਹ ਪੁੰਨ ਜਿੰਨੇ ਕਮਾਉਣੇ ਔਖੇ ਆ ਨਾ, ਇਹ ਸੰਭਾਲਣੇ ਉਦੋਂ ਵੀ ਜ਼ਿਆਦਾ ਔਖੇ। ਕੁਝ ਲੋਕ ਕਮਾਈ ਕਰ ਤਾਂ ਲੈਂਦੇ ਆ ਪਰ ਸੰਭਾਲ ਨਹੀਂ ਪਾਉਂਦੇ। ਜਿਵੇਂ ਸਵੇਰੇ ਉੱਠੇ, ਦੋ ਤਿੰਨ ਘੰਟੇ ਭਜਨ ਬੰਦਗੀ ਕੀਤੀ, ਨਾਮ ਜਪਿਆ, ਗੁਰਬਾਣੀ ਦਾ ਪਾਠ ਕੀਤਾ, ਗੁਰੂ ਘਰੇ ਗਏ, ਸੇਵਾ ਕੀਤੀ, ਪਰ ਬਾਕੀ ਦਿਨ ਦੇ ਵਿੱਚ ਕਿਸੇ ਦੀ ਨਿੰਦਿਆ ਚੁਗਲੀ ਕਰ ਲਈ, ਕਿਸੇ ਦੇ ਨਾਲ ਈਰਖਾ ਕਰ ਲਈ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਹੰਕਾਰ ਕਰ ਲਿਆ, ਕਿਸੇ ਦੇ ਬਾਰੇ ਮਾੜਾ ਸੋਚ ਰਿਹਾ ਏ, ਕਿਸੇ ਦਾ ਮਾੜਾ ਕਰ ਰਿਹਾ ਏ, ਤਾਂ ਇਹ ਸਾਰੇ ਮਾੜੇ ਕਰਮ ਆ। ਮਹਾਂਪੁਰਖ ਜੀ ਕਹਿੰਦੇ ਧਰਤੀ ਦੇ ਉੱਤੇ ਜੋ ਵੀ ਜੀਵ ਆਏ ਨੇ, ਇਹ ਪੰਛੀ, ਜਾਨਵਰ ਜਾਂ ਜੋ ਵੀ ਜੀਵ ਆ, ਉਹ ਸਭ ਆਪਣੇ ਕਰਮਾਂ ਨੂੰ ਭੋਗਣ ਆਏ ਆ। ਸਿਰਫ ਇੱਕ ਮਨੁੱਖੀ ਜੀਵ ਐਸਾ ਏ ਜੋ ਆਪਣੇ ਕਰਮਾਂ ਨੂੰ ਭੋਗ ਵੀ ਰਿਹਾ ਏ ਤੇ ਆਪਣੇ ਨਵੇਂ ਕਰਮ ਬਣਾ ਵੀ ਰਿਹਾ ਏ। ਤਾਂ ਕਈ ਵਾਰ ਅਸੀਂ ਕੀ ਗਲਤੀ ਕਰਦੇ ਹਾਂ ਕਿ ਸਵੇਰੇ ਉੱਠ ਕੇ ਭਜਨ ਬੰਦਗੀ ਕਰਕੇ, ਨੇਕ ਕੰਮ ਕਰਕੇ ਚੰਗੇ ਕਰਮ ਬਣਾ ਲੈਂਦੇ ਹਾਂ, ਪਰ ਦਿਨ ਭਰ ਦੇ ਵਿੱਚ ਕੁਝ ਐਸੇ ਕੰਮ ਕਰਦੇ ਹਾਂ ਜਿਨ੍ਹਾਂ ਕਰਕੇ ਮਾੜੇ ਕਰਮ ਵੀ ਬਣਾ ਲੈਂਦੇ ਹਾਂ, ਆਪਣੀ ਉਹ ਨੇਕ ਕਮਾਈ ਨੂੰ ਮਾੜੇ ਕੰਮਾਂ ਦੇ ਵਿੱਚ ਰੋੜ ਦਿੰਦੇ ਹਾਂ। ਤਾਂ ਇਸ ਕਰਕੇ ਆਪਣੀ ਨੇਕ ਕਮਾਈ ਨੂੰ ਸੰਭਾਲਣਾ ਹੈ। ਜਿਵੇਂ ਡਾਕਟਰ ਦਵਾਈ ਦੇ ਨਾਲ ਪਰਹੇਜ਼ ਦੱਸਦਾ ਏ ਤਾਂ ਹੀ ਮਰੀਜ਼ ਠੀਕ ਹੁੰਦਾ ਹੈ ਨਾ। ਜਿਹੜਾ ਮਰੀਜ਼ ਆਪਣੇ ਡਾਕਟਰ ਦੇ ਦੱਸੇ ਅਨੁਸਾਰ ਦਵਾਈ ਖਾਵੇ, ਡਾਕਟਰ ਦੇ ਦੱਸੇ ਅਨੁਸਾਰ ਪਰਹੇਜ਼ ਕਰੇ, ਤਾਂ ਉਹ ਮਰੀਜ਼ ਬੜੀ ਛੇਤੀ ਠੀਕ ਹੋ ਜਾਂਦਾ ਹੈ, ਉਹਦਾ ਦੁੱਖ ਛੇਤੀ ਦੂਰ ਹੋ ਜਾਂਦਾ ਹੈ। ਉਸੇ ਤਰ੍ਹਾਂ ਜੇਕਰ ਅਸੀਂ ਆਪਣੇ ਗੁਰੂ ਸਾਹਿਬ ਜੀ ਦੇ ਲੜ ਲੱਗੇ ਹਾਂ, ਗੁਰੂ ਸਾਹਿਬ ਜੀ ਦੇ ਦੱਸੇ ਅਨੁਸਾਰ ਚੱਲਾਂਗੇ, ਤਾਂ ਗੁਰੂ ਸਾਹਿਬ ਜੀ ਦੀ ਸਾਡੇ ਉੱਤੇ ਵੀ ਬੇਅੰਤ ਕਿਰਪਾ ਹੋਵੇਗੀ। ਮਹਾਂਪੁਰਖ ਜੀ ਕਹਿੰਦੇ ਚਿੱਤਰਗੁਪਤ ਬਾਰੇ ਤਾਂ ਸਭ ਨੇ ਸੁਣਿਆ। ਚਿੱਤਰਗੁਪਤ ਕੀ ਆ? ਉਹ ਗੁਪਤ ਆ, ਉਹ ਸਾਡੇ ਅੰਦਰ ਬੈਠਾ ਹੈ, ਕਿਤੇ ਬਾਹਰ ਬੈਠਾ ਸਾਡਾ ਹਿਸਾਬ ਕਿਤਾਬ ਨਹੀਂ ਲਿਖ ਰਿਹਾ, ਉਹ ਸਾਡੇ ਅੰਦਰ ਆ। ਅਸੀਂ ਜੋ ਵੀ ਦਿਨ ਭਰ ਦੇ ਵਿੱਚ ਕੰਮ ਕਰਦੇ ਆ ਨਾ, ਸਮਝੋ ਉਹ ਲਿਖੇ ਗਏ, ਸਾਡੇ ਅੰਦਰ ਛਪ ਗਏ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਕੀ ਸਿਧਾਂਤ ਆ? ਜੋ ਵੀ ਚੀਜ਼ ਅਸੀਂ ਦੂਜਿਆਂ ਨੂੰ ਦਿੰਨੇ ਆ, ਉਹੀ ਦੁੱਗਣੀ ਚੌਗਣੀ ਹੋ ਕੇ ਸਾਨੂੰ ਵਾਪਸ ਮਿਲਦੀ ਆ। ਜੇ ਅੱਜ ਅਸੀਂ ਕਿਸੇ ਦਾ ਭਲਾ ਕੀਤਾ ਏ, ਕੋਈ ਨੇਕ ਕੰਮ ਕੀਤਾ ਏ, ਸੇਵਾ ਕੀਤੀ ਆ, ਤਾਂ ਫਿਰ ਇਹਦਾ ਦੁੱਗਣਾ ਚੌਗਣਾ ਹੋ ਕੇ ਫਲ ਸਾਨੂੰ ਮਿਲੇਗਾ। ਜਿਵੇਂ ਆਪਾਂ ਆਪਣੇ ਇਹਨਾਂ ਦੋਵਾਂ ਹੱਥਾਂ ਦੇ ਨਾਲ ਸੇਵਾ ਕਰਦੇ ਹਾਂ, ਤਾਂ ਮਹਾਂਪੁਰਖ ਜੀ ਕਹਿੰਦੇ ਦੋਹਾਂ ਹੱਥਾਂ ਦੀ ਕੀਤੀ ਹੋਈ ਸੇਵਾ ਕਈ ਹੱਥਾਂ ਦੇ ਰਾਹੀਂ ਸਾਨੂੰ ਵਾਪਸ ਮਿਲਦੀ ਆ। ਕਿਸ ਹਿਸਾਬ ਦੇ ਨਾਲ ਮਿਲਦੀ ਆ, ਕਿੱਥੇ ਮਿਲਦੀ ਆ, ਇਹ ਉਦੋਂ ਪਤਾ ਲੱਗਦਾ ਹੈ ਜਦੋਂ ਜ਼ਿੰਦਗੀ ਦੇ ਵਿੱਚ ਕੋਈ ਭੀੜ ਬਣੀ ਹੋਵੇ, ਕੋਈ ਔਖੀ ਘੜੀ ਹੋਵੇ, ਉਦੋਂ ਕਮਾਈਆਂ ਹੋਈਆਂ ਦੁਆਵਾਂ ਅਸੀਸਾਂ ਕੰਮ ਆਉਂਦੀਆਂ ਨੇ। ਇਸ ਕਰਕੇ ਦੁਆਵਾਂ ਅਸੀਸਾਂ ਕਮਾਉਣ ਦਾ ਮੌਕਾ ਹੱਥੋਂ ਜਾਣ ਨਹੀਂ ਦੇਣਾ, ਸੇਵਾ ਕਰਨ ਦਾ ਮੌਕਾ ਹੱਥੋਂ ਜਾਣ ਨਹੀਂ ਦੇਣਾ। ਅਤੇ ਸੇਵਾ ਸਿਰਫ ਇਹ ਨਹੀਂ ਹੁੰਦੀ ਵੀ ਆਪਾਂ ਕਿਸੇ ਖਾਸ ਸਥਾਨ ਦੇ ਉੱਪਰ ਜਾ ਕੇ ਕਰਾਂਗੇ। ਸੇਵਾ ਸਾਡੇ ਘਰ ਤੋਂ ਹੀ ਸ਼ੁਰੂ ਹੋ ਜਾਂਦੀ ਹੈ, ਸਾਡੇ ਬਜ਼ੁਰਗਾਂ ਦੇ ਰੂਪ ਦੇ ਵਿੱਚ, ਸਾਡੇ ਮਾਪਿਆਂ ਦੇ ਰੂਪ ਦੇ ਵਿੱਚ। ਮਹਾਂਪੁਰਖ ਜੀ ਕਹਿੰਦੇ ਇਹ ਨਹੀਂ ਹੈ ਵੀ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਦੋ ਤਿੰਨ ਘੰਟੇ ਭਜਨ ਬੰਦਗੀ ਕੀਤੀ, ਗੁਰੂ ਘਰੇ ਜਾ ਕੇ ਖੂਬ ਸੇਵਾ ਕੀਤੀ, ਪਰ ਘਰ ਦੇ ਬਜ਼ੁਰਗਾਂ ਨੇ ਪਾਣੀ ਦਾ ਗਲਾਸ ਮੰਗ ਲਿਆ, ਰੋਟੀ ਮੰਗ ਲਈ, ਉਹਨਾਂ ਨੂੰ ਤੁਸੀਂ ਟੁੱਟ ਟੁੱਟ ਪੈ ਰਹੇ ਆ, ਉਹਨਾਂ ਦੀ ਗੱਲ ਨੂੰ ਤੁਸੀਂ ਧਿਆਨ ਦੇ ਨਾਲ ਨਹੀਂ ਸੁਣਦੇ, ਤਾਂ ਫਿਰ ਤੁਹਾਡੀ ਗੁਰੂ ਘਰ ਦੇ ਵਿੱਚ ਕੀਤੀ ਹੋਈ ਸੇਵਾ ਵੀ ਵਿਅਰਥ ਆ। ਸੇਵਾ ਉਹੀ ਪ੍ਰਵਾਨ ਆ ਜਿਹੜੀ ਸੱਚੇ ਮਨ ਦੇ ਨਾਲ ਕੀਤੀ ਜਾਵੇ ਅਤੇ ਸੇਵਾ ਸਾਡੇ ਅੰਦਰ ਦੀ ਭਾਵਨਾ ਹੈ, ਸੇਵਾ ਸਥਾਨ ਨਹੀਂ ਦੇਖਦੀ। ਹੁਣ ਰਸਤੇ ਦੇ ਵਿੱਚ ਜਾ ਰਹੇ ਆ, ਕੋਈ ਪੰਛੀ, ਕੋਈ ਜਾਨਵਰ, ਕੋਈ ਮਨੁੱਖ ਦਰਦ ਦੇ ਵਿੱਚ ਆ, ਉਸ ਮਨੁੱਖ ਨੂੰ, ਉਹ ਪੰਛੀ ਨੂੰ, ਉਹ ਜਾਨਵਰ ਨੂੰ, ਉਹ ਜੀਵ ਨੂੰ ਅਸੀਂ ਦੇਖਿਆ, ਉਹਨੂੰ ਦੇਖ ਕੇ ਸਾਨੂੰ ਤਰਸ ਆਇਆ, ਅਸੀਂ ਉਹਦੀ ਮਦਦ ਕੀਤੀ, ਤਾਂ ਸਮਝੋ ਸੇਵਾ ਦੇ ਵਿੱਚ ਆ ਗਿਆ। ਸੋਚ ਸਮਝ ਕੇ ਕੀਤੀ ਹੋਈ ਸੇਵਾ ਸੇਵਾ ਨਹੀਂ, ਉਹ ਤਾਂ ਸਵਾਰਥ ਹੋ ਜਾਂਦਾ ਏ। ਸੋ ਮੁੱਕਦੀ ਗੱਲ ਇਹ ਆ, ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਤੇ ਚੱਲਾਂਗੇ ਤਾਂ ਹਮੇਸ਼ਾ ਸੁਖੀ ਰਵਾਂਗੇ। ਇੱਥੇ ਇੱਕ ਹੋਰ ਕੀਮਤੀ ਬਚਨ ਮਹਾਂਪੁਰਖ ਜੀ ਸਮਝਾਉਂਦੇ। ਮਹਾਂਪੁਰਖ ਜੀ ਕਹਿੰਦੇ, ਜੇਕਰ ਆਪਣੇ guru ਤੋਂ ਕੁਝ ਮੰਗਣਾ ਹੈ, ਕੋਈ ਵੀ ਅਰਦਾਸ ਬੇਨਤੀ ਲਾਉਣੀ ਹੋਵੇ, ਤਾਂ ਸਭ ਤੋਂ ਪਹਿਲਾਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਰੱਜ ਕੇ ਸਿਫਤਾਂ ਕਰੋ, ਸ਼ੁਕਰਾਨਾ ਕਰੋ, ਫਿਰ ਵਾਹਿਗੁਰੂ ਜੀ ਤੋਂ ਉਹ ਦਾਤ ਮੰਗੋ। ਹਰ ਰੋਜ਼ ਕਿਸੇ ਨਾ ਕਿਸੇ ਦਾ ਭਲਾ ਕਰੋ। ਹਰ ਰੋਜ਼ ਸੌਣ ਤੋਂ ਪਹਿਲਾਂ ਆਪਣੇ ਆਪ ਦੀ ਜਾਂਚ ਪੜਤਾਲ ਕਰਕੇ ਸੌਵੋ, ਹਿਸਾਬ ਕਿਤਾਬ ਕਰਕੇ ਸੌਵੋ ਕਿ ਅੱਜ ਪੂਰੇ ਦਿਨ ਦੇ ਵਿੱਚ ਮੈਂ ਕੀ ਕੀਤਾ, ਕਿੰਨੇ ਚੰਗੇ ਕੰਮ ਕੀਤੇ, ਕਿੰਨੇ ਮਾੜੇ ਕੰਮ ਕੀਤੇ। ਜਦੋਂ ਰੋਜ਼-ਰੋਜ਼ ਆਪਣੇ ਕਰਮਾਂ ਦਾ ਹਿਸਾਬ ਕਿਤਾਬ ਕਰਾਂਗੇ ਤਾਂ ਦੇਖਣਾ ਮਾੜੇ ਕਰਮਾਂ ਦੀ ਗਿਣਤੀ ਆਪਣੇ ਆਪ ਘਟਦੀ ਜਾਵੇਗੀ। ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਏ। ਮਹਾਂਪੁਰਖ ਜੀ ਕਹਿੰਦੇ, ਜੇ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤਾਂ ਜਦੋਂ ਵੀ ਉੱਠਦੇ ਹੋ ਉਦੋਂ ਹੀ ਗੁਰਬਾਣੀ ਦਾ ਪਾਠ ਕਰੋ, ਉਦੋਂ ਹੀ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਅਤੇ ਅੰਮ੍ਰਿਤ ਵੇਲੇ ਉੱਠਣ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਰਾਤ ਦਾ ਵੇਲਾ ਸੰਭਾਲਣਾ ਪੈਂਦਾ ਏ। ਰਾਤ ਨੂੰ ਸੌਣ ਲੱਗਿਆਂ ਕੁਝ ਦੇਰ ਭਜਨ ਬੰਦਗੀ ਕਰੋ, ਗੁਰਬਾਣੀ ਦਾ ਪਾਠ ਕਰੋ, ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਲਾ ਕੇ ਸੌਵੋ, ਤਾਂ ਦੇਖਣਾ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਜ਼ਰੂਰ ਆਵੇਗੀ। ਜਿੰਨੀ ਦੇਰ ਤੱਕ ਨੀਂਦ ਨਹੀਂ ਆਉਂਦੀ ਗੁਰੂ ਗੁਰੂ ਕਰਦਿਆਂ ਸੌਵੋ, ਕਿਉਂਕਿ ਰਾਤ ਨੂੰ ਸੌਂਦਿਆਂ ਹੋਇਆਂ ਜੋ ਵਿਚਾਰ ਸਾਡੇ ਮਨ ਦੇ ਵਿੱਚ ਆ ਗਿਆ, ਉਹ ਵਿਚਾਰ ਸਾਰੀ ਰਾਤ ਸਾਡੇ ਮਨ ਅੰਦਰ ਚੱਲਣਾ ਹੈ। ਅਸੀਂ ਸੁੱਤੇ ਹੋਵਾਂਗੇ, ਉਹ ਵਿਚਾਰ ਸਾਡੇ ਮਨ ਅੰਦਰ ਚੱਲਦਾ ਰਹਿਣਾ ਹੈ। ਇਸ ਕਰਕੇ ਗੁਰੂ ਗੁਰੂ ਕਰਦਿਆਂ, ਵਾਹਿਗੁਰੂ ਵਾਹਿਗੁਰੂ ਕਰਦਿਆਂ ਸੌਣਾ ਹੈ, ਤਾਂ ਜੋ ਅਸੀਂ ਸਵੇਰੇ ਵਾਹਿਗੁਰੂ ਵਾਹਿਗੁਰੂ ਕਰਦੇ ਉੱਠੀਏ, ਉੱਠਦਿਆਂ ਸਾਰ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ। ਸੋ ਸੰਗਤ ਜੀ, ਇਹ ਕੁਝ ਕੀਮਤੀ ਬਚਨ ਜੋ ਆਪਾਂ ਵੱਖ-ਵੱਖ ਮਹਾਂਪੁਰਖਾਂ ਦੇ ਪਾਸੋਂ ਸੁਣੇ ਨੇ, ਜੋ ਆਪਾਂ ਆਪ ਜੀ ਦੇ ਨਾਲ ਸਾਂਝੇ ਕੀਤੇ ਨੇ। ਤੇ ਇੱਕ ਹੋਰ ਬੜਾ ਕੀਮਤੀ ਬਚਨ ਯਾਦ ਆਇਆ, ਕਹਿੰਦੇ ਜਿਵੇਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤਾਂ ਗੁਰੂ ਘਰੇ ਜਾਓ, ਲਗਾਤਾਰ ਗੁਰੂ ਘਰੇ ਜਾਓ, ਗੁਰੂ ਸਾਹਿਬ ਜੀ ਨੂੰ ਮੱਥਾ ਟੇਕ ਕੇ ਪਰਿਕਰਮਾ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕਰੋ। ਕਹਿਣਾ ਕੀ ਆ? ਵਾਹਿਗੁਰੂ ਜੀ ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ। ਬਸ ਕਿਰਪਾ ਹੀ ਮੰਗ ਕੇ ਆਉਣੀ ਆ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਜ਼ਿੰਦਗੀ 'ਚ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਹੈ। ਕਦੇ ਵੀ ਕੋਈ ਹਾਲ ਚਾਲ ਪੁੱਛੇ, ਹਰ ਵੇਲੇ ਆਪਣੇ ਦੁੱਖੜੇ ਨਹੀਂ ਸੁਣਾਉਣ ਬੈਠ ਜਾਣਾ। ਮੰਨਦੇ ਹਾਂ ਕਿ ਕਈ ਵਾਰ ਬੰਦਾ ਦੁਖੀ ਹੁੰਦਾ ਏ ਤਾਂ ਉਹਦਾ ਆਪਣਾ ਮਨ ਹਲਕਾ ਕਰਨ ਨੂੰ ਦਿਲ ਕਰਦਾ ਏ, ਤਾਂ ਬਸ ਕਿਸੇ ਇੱਕ ਖਾਸ ਨੂੰ ਆਪਣਾ ਦੁੱਖ ਦੱਸ ਦਿਓ, ਵਾਹਿਗੁਰੂ ਜੀ ਨੂੰ ਆਪਣਾ ਦੁੱਖ ਦੱਸ ਦਿਓ। ਪਰ ਦਿਨ ਭਰ ਦੇ ਵਿੱਚ ਜਿੰਨੇ ਲੋਕਾਂ ਨੂੰ ਮਿਲਦੇ ਆ, ਜਦੋਂ ਕੋਈ ਹਾਲ ਚਾਲ ਪੁੱਛੇ, ਅੱਗੋਂ ਇਹੀ ਕਹਿਣਾ ਕਿ ਚੜ੍ਹਦੀ ਕਲਾ 'ਚ ਆ, ਵਾਹਿਗੁਰੂ ਜੀ ਦੀ ਬਹੁਤ ਕਿਰਪਾ ਏ। ਮਹਾਂਪੁਰਖ ਜੀ ਕਹਿੰਦੇ ਜਦੋਂ ਇਸ ਤਰ੍ਹਾਂ ਆਪਾਂ ਹਰ ਵੇਲੇ ਇਹ ਸ਼ਬਦ ਮੁੱਖ ਤੇ ਰੱਖਾਂਗੇ ਨਾ, ਵਾਹਿਗੁਰੂ ਜੀ ਦੀ ਬਹੁਤ ਕਿਰਪਾ ਏ, ਤਾਂ ਵਾਹਿਗੁਰੂ ਜੀ ਇੱਕ ਦਿਨ ਸੱਚਮੁੱਚ ਬਹੁਤ ਕਿਰਪਾ ਕਰਨਗੇ। ਜੋ ਸ਼ਬਦ ਆਪਾਂ ਵਾਰ-ਵਾਰ ਦੁਹਰਾਉਂਦੇ ਆ, ਇਹ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਆ। ਤੇ ਇਸ ਕਰਕੇ ਆਪਾਂ ਚੰਗਾ ਚੰਗਾ ਬੋਲਿਆ ਕਰੀਏ, ਚੰਗੇ ਚੰਗੇ ਸ਼ਬਦਾਂ ਦਾ ਉਚਾਰਨ ਕਰਿਆ ਕਰੀਏ। ਕਦੇ ਵੀ ਨੈਗੇਟਿਵ ਸ਼ਬਦਾਂ ਦੀ ਵਰਤੋਂ ਨਹੀਂ ਕਰਨੀ, ਹਮੇਸ਼ਾ ਪੋਜ਼ੀਟਿਵ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ, ਚੜ੍ਹਦੀ ਕਲਾ ਵਾਲੇ ਸ਼ਬਦ ਵਰਤਣੇ ਆ।